ਹਾਂਜੀ, ਅੱਜ ਦਾ ਮੇਰਾ ਵਿਚਾਰ ਹੈ ਆਪਣੇ ਹੱਕ ਲਈ। ਆਪਣੇ ਹੱਕ ਲਈ ਆਵਾਜ਼ ਉਠਾਉਣਾ ਕਦੇ ਗਲਤ ਨਹੀਂ ਹੁੰਦਾ। ਜਿਹੜਾ ਆਪਣੇ ਹੱਕ ਲਈ ਖੜ੍ਹਾ ਨਹੀਂ ਹੁੰਦਾ, ਉਹ ਦੂਜਿਆਂ ਦੀ ਗੁਲਾਮੀ ਕਰਦਾ ਹੈ। ਹੱਕ ਮੰਗਣ ਨਾਲ ਨਹੀਂ, ਸਮਝਦਾਰੀ ਅਤੇ ਹਿੰਮਤ ਨਾਲ ਮਿਲਦੇ ਹਨ। ਜ਼ਿੰਦਗੀ ਵਿੱਚ ਇੱਜ਼ਤ ਅਤੇ ਹੱਕ ਦੋਵੇਂ ਆਪਣੇ ਆਪ ਬਣਾਉਣੇ ਪੈਂਦੇ ਹਨ। ਆਪਣੇ ਹੱਕ ਦੀ ਰਾਖੀ ਕਰਨਾ ਸਵੈ ਸਨਮਾਨ ਦੀ ਨਿਸ਼ਾਨੀ ਹੈ। ਜੇ ਤੂੰ ਚੁੱਪ ਰਿਹਾ ਤਾਂ ਤੇਰਾ ਹੱਕ ਕੋਈ ਹੋਰ ਲੈ ਜਾਵੇਗਾ। ਹੱਕ ਲੈਣਾ ਨਹੀਂ, ਉਸਦੀ ਕਦਰ ਕਰਨੀ ਵੀ ਜ਼ਰੂਰੀ ਹੈ। ਆਪਣਾ ਹੱਕ ਜਾਣਨਾ ਹੀ ਅੱਧੀ ਜਿੱਤ ਹੁੰਦੀ ਹੈ। ਜੋ ਆਪਣੇ ਹੱਕ ਲਈ ਲੜਦਾ ਹੈ, ਉਹੀ ਸੱਚਾ ਇਨਸਾਨ ਹੁੰਦਾ ਹੈ। ਹੱਕ ਕਦੇ ਦਿੱਤੇ ਨਹੀਂ ਜਾਂਦੇ, ਉਹ ਹਮੇਸ਼ਾ ਹਾਸਲ ਕੀਤੇ ਜਾਂਦੇ ਹਨ। ਆਪਣਾ ਹੱਕ ਮੰਗਣਾ ਬੇਅਦਬੀ ਨਹੀਂ, ਸਵੈ ਅਸਤੀ ਦਾ ਪ੍ਰਗਟਾਵਾ ਹੈ। ਜਿਹੜਾ ਆਪਣਾ ਹੱਕ ਛੱਡ ਦੇਵੇ, ਉਹ ਆਪਣੀ ਪਹਿਚਾਣ ਖੋ ਬੈਠਦਾ ਹੈ। ਹਾਂਜੀ, ਅੱਜ ਮੈਂ ਬਣਾਉਂਦੀ ਸੀ ਆਲੂ ਵਾਲੇ ਪਰਾਂਠੇ। ਅੱਜ ਸੀਗਾ ਗੁਰਪੁਰਬ ਅਤੇ ਸਾਰਿਆਂ ਨੂੰ ਵਧਾਈਆਂ ਜੀ ਗੁਰਪੁਰਬ ਦੀਆਂ। ਬਾਬਾ ਨਾਨਕ ਜੀ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਮੇਰੇ ਜਿਹੜੇ ਵਲੋਗ ਦੀ ਸ਼ੁਰੂਆਤ ਹੋਈ ਆ, ਅੱਜ ਮੈਂ ਰੋਟੀ ਬਣਾਉਂਦੀ ਸੀਗੀ। ਅੱਜ ਵੈਸੇ ਸਾਡੇ ਖੇਤ ਦਾ ਕੰਮ ਸੀਗਾ। ਅੱਜ ਪਹਿਲਾਂ ਤਾਂ ਰੀਪੜ ਮਾਰ ਕੇ ਆਏ, ਫਿਰ ਮਤਲਬ ਜਿਹੜਾ ਮਾੜਾ ਮੋਟਾ ਕੁਛ ਕਰਨ ਵਾਲਾ ਸੀ ਖੇਤ, ਉਹ ਕਰਦੇ ਸੀਗੇ। ਤਾਂ ਅੱਜ ਮੇਰੇ ਹਸਬੈਂਡ ਘਰੇ ਨਹੀਂ ਸੀਗੇ। ਤਾਂ ਕੱਲ੍ਹ ਦੀ ਜਿਹੜੀ ਮੇਰੀ ਵੀਡੀਓ ਆ, ਉਹ ਮੈਥੋਂ ਬਣਾਈ ਨਹੀਂ ਗਈ ਹੈਗੀ। ਕੱਲ੍ਹ ਮੇਰੀ ਵੀਡੀਓ ਆਈ ਨਹੀਂ ਹੈਗੀ। ਤਾਂ ਇਹ ਮਤਲਬ ਕੱਲ੍ਹ ਮੇਰੇ ਤੋਂ ਪਾਈ ਨਹੀਂ ਗਈ ਸੀ, ਬਣਾ ਤਾਂ ਮੈਂ ਵੀਡੀਓ ਲਈ ਸੀਗੀ ਅਤੇ ਕੱਲ੍ਹ ਮੇਰਾ ਨਾ ਟਾਈਮ ਨਹੀਂ ਲੱਗਿਆ ਸੀਗਾ। ਅਤੇ ਬਾਕੀ ਮੈਂ ਕਿਹਾ ਚਲੋ ਅੱਜ ਫਿਰ ਮੈਂ ਇੱਧਰ ਰੋਟੀ ਬਣਾਉਣ ਦੀ ਵੀਡੀਓ ਬਣਾ ਲੈਂਦੀ ਹੈਗੀ। ਮੈਂ ਬਣਾਉਂਦੀ ਅੱਜ ਪਰੌਂਠੇ ਆਲੂਆਂ ਵਾਲੇ। ਤਾਂ ਬੱਚੇ ਵੀ ਘਰੇ ਸੀਗੇ, ਛੁੱਟੀ ਸੀਗੀ। ਦੇਖੋ, ਕੁਝ ਵੀ ਹੋਈ ਜਾਵੇ ਲਾਈਫ ਦੇ ਵਿੱਚ, ਥੋੜ੍ਹਾ ਮੋਟਾ ਖਾਣ ਘਰੇ ਜਦੋਂ ਆਪਾਂ ਇੱਦਾਂ ਦੀਆਂ ਚੀਜ਼ਾਂ ਬਣਾਉਂਦੇ, ਨਾਲੇ ਬੱਚੇ ਖੁਸ਼ ਆ, ਨਾਲੇ ਆਪਾਂ ਖੁਸ਼ ਹਾਂ ਨਾ। ਚੀਜ਼ਾਂ ਬਣਾ ਕੇ ਖਾਓ, ਬੱਚਿਆਂ ਨੂੰ ਖਵਾਓ। ਅਤੇ ਮੈਂ ਫਿਰ ਆਲੂਆਂ ਵਾਲੇ ਪਹਿਲਾਂ ਆਲੂ ਉਬਾਲ ਲਏ ਸੀਗੇ, ਕੰਮ ਮੈਂ ਦੂਸਰਾ ਨਿਬੇੜ ਲਿਆ। ਮੈਂ ਲਾਈਫ ਦੇ ਵਿੱਚ ਆਪਦੀ 'ਚ ਰੂਲ ਬਣਾ ਲਿਆ, ਜੇ ਮਤਲਬ ਕੁਛ ਵੀ ਹੋਵੇ, ਜੇ ਤਾਂ ਤੁਸੀਂ ਕੁਛ ਕਰਨਾ ਹੈ ਨਾ, ਤਾਂ ਆਪਦੀ ਲਾਈਫ ਨੂੰ ਇੱਦਾਂ ਸੈੱਟ ਕਰ ਲਓ। ਹੁਣ ਮੈਂ ਦੇਖੋ, ਪਹਿਲਾਂ ਮੈਂ ਉੱਠਦੀ ਹੁੰਦੀ ਸੀਗੀ, ਮੇਰੇ ਜਦੋਂ ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਹੁੰਦਾ ਸੀ, ਮੰਨ ਲਓ 4 ਵਜੇ ਜਾਣਾ, ਤਾਂ ਮੈਂ ਮੰਨ ਲਓ ਜੇ ਬੱਚਿਆਂ ਨੇ ਜਾਣਾ ਸਕੂਲ 6 ਵਜੇ, ਤਾਂ ਮੈਂ 5, 5:15 ਵਜੇ ਉੱਠਣਾ, ਸਿਰਫ ਇੰਨਾ ਵੀ ਮਤਲਬ ਆਪਦੇ ਬੱਚਿਆਂ ਦੇ ਲਈ ਟਾਈਮ ਕੱਢਣਾ। ਪਰ ਮੈਂ ਬਾਅਦ ਵਿੱਚ ਆਪਦੇ ਆਪ ਨੂੰ ਚੇਂਜ ਕੀਤਾ। ਮੈਂ ਕਿਹਾ ਨਹੀਂ, ਇੱਦਾਂ ਆਪਣੀ ਜਿਹੜੀ ਲਾਈਫ ਆ ਉਹ ਐਂ ਨਹੀਂ ਚੱਲ ਸਕਦੀ ਹੈਗੀ, ਵੀ ਕੁਛ ਕਰਕੇ ਕਰਨਾ ਹੈ ਆਪਾਂ ਆਪਦੀ ਲਾਈਫ ਦੇ ਵਿੱਚ ਵੀ। ਬਹੁਤ ਛੋਟੀ ਹੈ ਜ਼ਿੰਦਗੀ। ਜੇ ਆਪਾਂ ਸੋਚੀਏ ਨਾ ਵੀ ਆਪਾਂ ਨੂੰ ਬੈਠੇ ਬੈਠੇ ਆਪਾਂ ਕੁਛ, ਜਿਨ੍ਹਾਂ ਨੇ ਕੁਛ ਕਰਨਾ ਹੈ ਨਾ, ਉਹ ਰਾਤਾਂ ਵੀ ਜਾਗਦੇ ਹੈਗੇ। ਤਾਂ ਮੈਂ ਇਹ ਚੀਜ਼ ਆਪਦੇ ਮਨ ਦੇ ਵਿੱਚ ਬਿਠਾ ਲਈ ਸੀਗੀ। ਫਿਰ ਮੈਂ ਆਪਦਾ ਟਾਈਮ ਚੇਂਜ ਕੀਤਾ। ਟਾਈਮ ਮੈਂ ਆਪਦਾ ਹੁਣ 3:30 ਵਜੇ ਉੱਠ ਖੜ੍ਹਦੀ ਹਾਂ। 3:30 ਵਜੇ ਉੱਠ ਕੇ ਪਹਿਲਾਂ ਤਾਂ ਮੈਂ ਆਪਦੇ ਆਪ ਨੂੰ ਟਾਈਮ ਦਿੰਦੀ ਹਾਂ, ਫਿਰ ਮੈਂ ਪਾਠ ਕਰਨਾ ਹੁੰਦਾ, ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ ਨੂੰ ਮੈਂ ਉਠਾਉਣਾ ਹੁੰਦਾ ਹੈਗਾ, ਤਾਂ ਪਸ਼ੂਆਂ ਦਾ ਕੰਮ ਹੁੰਦਾ। ਪਸ਼ੂਆਂ ਤੋਂ ਬਾਅਦ ਮੇਰਾ ਜਿਹੜਾ ਝਾੜੂ ਪੋਚੇ ਦਾ ਕੰਮ ਹੁੰਦਾ ਏ, ਇਹਨਾਂ ਨੂੰ ਸਕੂਲ ਤੋਰਨਾ ਹੁੰਦਾ ਏ। ਸਕੂਲ ਤੋਂ ਬਾਅਦ ਮਤਲਬ ਫਿਰ ਜਿਹੜਾ ਕੰਮ ਰਹਿ ਜਾਂਦਾ ਉਹ ਕਰਨ ਵਾਲਾ ਹੁੰਦਾ। ਫਿਰ ਮੈਂ ਰੋਟੀ ਜਿਹੜੀ ਬਣਾਉਣੀ ਹੁੰਦੀ ਆ 9, 9:30 ਵਜੇ। ਮਤਲਬ ਜਦੋਂ ਬੱਚੇ ਘਰੇ ਹੁੰਦੇ ਆ, ਫਿਰ ਮੈਂ ਕੁਛ ਇੱਦਾਂ ਦੀ ਬਣਾਉਣੀ ਹੁੰਦੀ ਆ ਰੋਟੀ ਵੀ ਜਿਹੜੇ ਬੱਚੇ ਖਾ ਕੇ ਖੁਸ਼ ਹੋਣ। ਜਦੋਂ ਬੱਚੇ ਨਹੀਂ ਘਰੇ ਹੁੰਦੇ ਹੈ ਨਾ, ਫਿਰ ਕੁਛ ਬਣਾਉਣ ਨੂੰ ਵੀ ਜੀਅ ਨਹੀਂ ਕਰਦਾ ਹੁੰਦਾ ਗਾ, ਕਿਉਂਕਿ ਸਕੂਲ ਗਏ ਹੁੰਦੇ ਵਿਚਾਰੇ। ਤਾਂ ਜਿੱਦੇ ਛੁੱਟੀ ਹੁੰਦੀ ਆ, ਕੁਛ ਮੈਂ ਰੋਟੀਆਂ ਦੇ ਵਿੱਚ ਕੋਈ ਦਾਲ ਸਬਜ਼ੀ ਵਗੈਰਾ ਪਈ ਹੁੰਦੀ ਆ, ਮਤਲਬ ਉਹ ਪਾ ਲਈਦੀ ਆ। ਮਤਲਬ ਜਿਹੜਾ ਬੱਚੇ ਖਾਣ 'ਚ ਜਿਹੜੇ ਖੁਸ਼ ਹੋਣ, ਮੈਂ ਉਹ ਚੀਜ਼ਾਂ ਬਣਾਉਣੀ ਹੁੰਦੀ ਹਾਂ। ਤਾਂ ਮੈਂ ਅੱਜ ਬੱਚੇ ਘਰੇ ਸੀਗੇ, ਆਲੂਆਂ ਵਾਲੇ ਪਰੌਂਠੇ, ਪਾਲਕ ਤੋੜ ਲਈ ਸੀਗੀ, ਤਾਂ ਆਲੂ ਉਬਾਲ ਲਏ ਸੀਗੇ, ਉਹਨਾਂ ਨੂੰ ਕੁੰਡੇ ਦੇ ਵਿੱਚ ਕੁੱਟਿਆ ਸਾਰਾ, ਜਿਹੜਾ ਲੂਣ ਮਿਰਚ ਪਾ ਕੇ ਉਹ ਮਿਸ਼ਰਣ ਵਧੀਆ ਬਣ ਗਿਆ। ਫਿਰ ਮੈਂ ਪੂਰੇ ਐਂ ਆਲੂ ਵਾਲੇ ਪਰੌਂਠੇ ਜਿਹੜੇ ਉਹ ਭਰ ਭਰ ਕੇ ਬਣਾਉਣੀ ਹੁੰਦੀ ਹੈਗੀ। ਮੇਰੇ ਕੋਲ ਨਾ ਟਾਈਮ ਜਿਹੜਾ ਉਹ ਥੋੜ੍ਹਾ ਰਹਿ ਗਿਆ ਸੀਗਾ, ਮਤਲਬ ਬੱਚਾ ਮੇਰਾ ਦੂਸਰਾ ਰੋਟੀ ਮੰਗਣ ਲੱਗ ਗਿਆ ਸੀਗਾ, ਤਾਂ ਫਿਰ ਮੈਂ ਉਵੇਂ ਹੀ ਕੁੰਡੇ ਦੇ ਵਿੱਚ ਕੁੱਟ ਕੇ ਹੀ ਉਹ ਕਰਨ ਲੱਗ ਗਈ ਸੀਗੀ। ਪਹਿਲਾਂ ਮੈਂ ਕੰਮ ਦੂਸਰਾ ਨਿਬੇੜਨ ਲੱਗ ਗਈ ਸੀਗੀ ਅਤੇ ਰੋਟੀ ਨੂੰ ਮੈਨੂੰ 9:30 ਵੱਜ ਗਏ ਸੀਗੇ। ਅਤੇ ਫਿਰ ਇਹਨਾਂ ਨੇ ਟਿਊਸ਼ਨ ਵੀ ਜਾਣਾ ਸੀਗਾ, ਤਾਂ ਉਸ ਤੋਂ ਪਹਿਲਾਂ ਮੈਂ ਰੋਟੀ ਰੂਟੀ ਇਹਨਾਂ ਨੂੰ ਖਵਾਈ, ਪਰੌਂਠੇ ਬਣਾਏ ਸੀ ਅੱਜ। ਤਾਂ ਫਿਰ ਦੇਖੋ ਇਹ ਆ ਹੈ ਨਾ, ਜਿਹੜੀ ਆਪਣੀ ਜ਼ਿੰਦਗੀ ਆ ਨਾ, ਉਹ ਹਮੇਸ਼ਾ ਐਂ ਨਹੀਂ ਚੱਲਦੀ ਹੈਗੀ ਜਿਵੇਂ ਆਪਾਂ ਚਲਾਉਂਦੇ ਹੈਗੇ। ਕੁਛ ਨਾ ਕੁਛ ਇਹਦੇ ਵਿੱਚ ਇਸ ਤਰ੍ਹਾਂ ਦਾ ਐਡ ਹੋ ਜਾਂਦਾ ਹੈ ਜਿਹੜਾ ਆਪਾਂ ਨੂੰ ਪਸੰਦ ਹੀ ਨਹੀਂ ਹੁੰਦਾ ਹੈਗਾ ਗਾ। ਮੰਨ ਲਓ ਜੇ ਆਪਾਂ ਕਹਿੰਦੇ ਹਾਂ ਨਾ ਆਪਾਂ ਆਪਦੀ ਲਾਈਫ ਨੂੰ ਇਸ ਤਰ੍ਹਾਂ ਚਲਾਈਏ, ਜਦੋਂ ਆਪਣੀ ਲਾਈਫ ਦੇ ਵਿੱਚ ਚੇਂਜ ਹੁੰਦਾ ਹੈਗਾ, ਫਿਰ ਆਪਾਂ ਨੂੰ ਐਂ ਜੇ ਇੱਕਦਮ ਜਿਹੜਾ ਕੁਛ ਆਪਾਂ ਸੋਚਦੇ ਉਹ ਤਾਂ ਹੋ ਹੀ ਨਹੀਂ ਰਿਹਾ, ਜੇ ਉਸਦੇ ਉਲਟ ਹੋ ਜਾਂਦਾ, ਫਿਰ ਆਪਾਂ ਨੂੰ ਜ਼ਿੰਦਗੀ ਬੋਰਿੰਗ ਲੱਗਣ ਲੱਗ ਜਾਂਦੀ ਆ। ਵੀ ਐਂ ਹੋ ਜਾਂਦਾ ਵੀ ਯਾਰ ਇਹ ਕੀ ਹੋ ਗਿਆ ਆਪਣੀ ਲਾਈਫ ਦੇ ਵਿੱਚ, ਆਪਾਂ ਕੀ ਹੈ ਨਾ ਕਰਨਾ ਚਾਹੁੰਦੇ ਸੀ ਅਤੇ ਕੀ ਹੋ ਗਿਆ। ਫਿਰ ਉਸ ਟਾਈਮ 'ਤੇ ਆਪਾਂ ਨੂੰ ਰੱਬ ਯਾਦ ਆਉਂਦਾ, ਹੋਰ ਕੋਈ ਤੁਹਾਡਾ ਹੋਰ ਕੋਈ ਸਾਥ ਦੇ ਹੀ ਨਹੀਂ ਸਕਦਾ ਹੈਗਾ। ਲੋਕ ਆ ਨਾ ਜਿਹੜੇ ਤੁਹਾਡੀਆਂ ਗੱਲਾਂ, ਜੇ ਕਿਸੇ ਕੋਲ ਆਪਦਾ ਦੁੱਖ ਰੋਵੋਗੇ ਨਾ, ਤਾਂ ਤੁਹਾਡੀ ਇੱਕ ਦੀ ਮਤਲਬ ਇੱਕ ਦੀਆਂ 100 ਬਣਾ ਕੇ ਦੱਸਣਗੇ। ਇੱਕ ਤੁਸੀਂ ਗੱਲ ਸ਼ੇਅਰ ਕੀਤੀ ਆ, ਉਹਦੀਆਂ ਦੇ ਵਿੱਚੋਂ ਹੀ ਹਿੰਟ ਲੱਭ ਲੱਭ ਕੇ ਪਤਾ ਨਹੀਂ ਕਿੰਨੀਆਂ ਕੁ ਕੁਛ ਬਣਾ ਕੇ ਅਗਾਂਹ ਦੀ ਅਗਾਂਹ ਵਾਇਰਲ ਕਰ ਦੇਣੀਆਂ ਹੈਗੀਆਂ। ਸੋ ਕਿਸੇ ਨੂੰ ਮੈਂ ਆਪ ਜਿੱਥੋਂ ਤੱਕ ਦਾ ਮੇਰਾ ਹੁਣ ਐਕਸਪੀਰੀਅੰਸ ਹੋ ਗਿਆ ਨਾ ਮੇਰੀ ਲਾਈਫ ਦਾ, ਮੈਂ ਸੋਚਿਆ ਵੀ ਕਿਸੇ ਕੋਲ ਗੱਲ ਸ਼ੇਅਰ ਨਾ ਕਰੇ ਬੰਦਾ, ਚਾਹੇ ਕੁਛ ਵੀ ਆ, ਮਤਲਬ ਆਪਦਾ ਘਰ ਦੀ ਕੋਈ ਗੱਲ ਆ ਜਾਂ ਦੁਸ਼ਮਣ ਤੁਹਾਡਾ ਕੋਈ ਨਹੀਂ ਬਣਦਾ ਹੈਗਾ, ਤੁਹਾਡੇ ਆਪਣੇ ਹੀ ਬਣ ਜਾਂਦੇ ਆ। ਆਪਣੇ ਤੁਹਾਡੇ ਆਸ ਗੁਆਂਢ ਹੋ ਗਿਆ, ਤੁਹਾਡੇ ਰਿਸ਼ਤੇਦਾਰਾਂ 'ਚ ਹੋ ਗਿਆ, ਤੁਹਾਡਾ ਕੋਈ ਤੁਹਾਡਾ ਸਕਿਆਂ 'ਚ ਹੋ ਗਿਆ। ਕਈ ਲੋਕ ਇੱਦਾਂ ਦੇ ਆ, ਜੇ ਤੁਸੀਂ ਕਿਸੇ ਨੂੰ ਮਤਲਬ ਚਾਹੁੰਦੇ ਨਹੀਂ ਨਾ ਹੈਗੇ ਗੇ, ਉਹ ਫਿਰ ਵੀ ਤੁਹਾਡੇ ਘਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ। ਤਾਂ ਵੀ ਜੇ ਤੁਸੀਂ ਕੁਛ ਕਰਦੇ ਹੋ ਨਾ, ਤਾਂ ਤੁਹਾਡੇ ਮੰਨ ਲਓ ਤੁਹਾਡਾ ਘਰ ਦੇ ਤੁਹਾਡੇ ਸਾਥ ਦੇ ਰਹੇ ਆ, ਅਤੇ ਪਰ ਉਹਨਾਂ ਨੂੰ ਇਹ ਹੋ ਜਾਂਦਾ ਵੀ ਹਾਂ ਹਾਂ ਇਹਨਾਂ ਦਾ ਸਾਥ ਕਿਉਂ ਦੇ ਰਹੇ ਆ।
ਇਹਨਾਂ ਗੱਲਾਂ ਤੋਂ ਬਚਣ ਲਈ ਨਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗੀ ਵੀ ਦੇਖੋ, ਜਿਸਨੇ ਚੁੱਪ ਰਹਿਣਾ ਸਿੱਖ ਲਿਆ, ਉਸਨੇ ਜ਼ਿੰਦਗੀ ਜਿੱਤ ਲਈ। ਹਰ ਗੱਲ ਦਾ ਜਵਾਬ ਬੋਲਣਾ ਜ਼ਰੂਰੀ ਨਹੀਂ, ਕਈ ਵਾਰ ਚੁੱਪੀ ਸਭ ਤੋਂ ਵਧੀਆ ਜਵਾਬ ਦਿੰਦੀ ਹੈ। ਸਮਾਂ ਕਿਸੇ ਲਈ ਨਹੀਂ ਰੁਕਦਾ, ਇਸ ਨੂੰ ਸਹੀ ਕੰਮਾਂ ਲਈ ਵਰਤਣਾ ਸਿੱਖੋ। ਚੰਗਾ ਸੋਚੋ, ਚੰਗਾ ਕਰੋ, ਚੰਗਾ ਹੀ ਵਾਪਸ ਮਿਲੇਗਾ। ਜਦੋਂ ਲੇਖਾ ਰੱਬ ਨੂੰ ਦੇਣਾ ਏ ਤੇ ਫਿਰ ਇੱਥੇ ਲੋਕਾਂ ਨੂੰ ਜ਼ਿੰਦਗੀ ਦਾ ਹਿਸਾਬ ਕਿਉਂ ਦੇਣਾ? ਮੁਸਕਰਾਉਣਾ ਇੱਕ ਐਸੀ ਦਵਾਈ ਹੈ ਜੋ ਬਿਨਾਂ ਖਰਚੇ ਹਰ ਦੁੱਖ ਨੂੰ ਘਟਾ ਦਿੰਦੀ ਹੈ। ਦੂਜਿਆਂ ਦੀ ਮਦਦ ਕਰਨੀ ਹੀ ਸਭ ਤੋਂ ਵੱਡੀ ਇਬਾਦਤ ਹੈ। ਆਪਣੇ ਉੱਤੇ ਭਰੋਸਾ ਰੱਖੋ, ਕਿਉਂਕਿ ਕਿਸਮਤ ਵੀ ਹੌਸਲੇ ਵਾਲਿਆਂ ਦਾ ਸਾਥ ਦਿੰਦੀ ਹੈ। ਜ਼ਿੰਦਗੀ ਸੁੰਦਰ ਹੈ ਜੇਕਰ ਸੋਚ ਸੁੰਦਰ ਹੋਵੇ। ਗਲਤੀਆਂ ਸਭ ਤੋਂ ਹੁੰਦੀਆਂ ਨੇ, ਪਰ ਉਹੀ ਅਕਲਮੰਦ ਹੁੰਦਾ ਹੈ ਜੋ ਇਹਨਾਂ ਤੋਂ ਸਿੱਖਦਾ ਹੈ। ਕਿਸੇ ਦਾ ਦਿਲ ਨਾ ਦੁਖਾਓ, ਕਿਉਂਕਿ ਦਿਲ ਦੀਆਂ ਦੁਆਵਾਂ ਜਾਂ ਬਦਦੁਆਵਾਂ ਬਹੁਤ ਤਾਕਤਵਰ ਹੁੰਦੀਆਂ ਨੇ। ਹਾਂਜੀ, ਮੇਰੇ ਅੱਜ ਇਸ ਚੈਨਲ ਦੇ ਉੱਤੇ ਪਸ਼ੂਆਂ ਦੀਆਂ ਵੀਡੀਓ ਵੀ ਆ ਰਹੀਆਂ ਏ ਅਤੇ ਦੂਸਰੇ ਮੇਰੇ ਬਲੌਗ ਵੀ ਆ ਰਹੇ ਆ। ਜੇਕਰ ਤੁਹਾਨੂੰ ਪਸ਼ੂਆਂ ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਮੈਨੂੰ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਅਤੇ ਮੇਰੀ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊ। ਅੱਜ ਸਾਡੇ ਤੋਂ ਪਸ਼ੂਆਂ ਦੀ ਵੀਡੀਓ ਨਹੀਂ ਬਣੀ ਕਿਉਂਕਿ ਮੇਰੇ ਹਸਬੈਂਡ ਘਰੇ ਨਹੀਂ ਸੀਗੇ ਅਤੇ ਉਹ ਖੇਤ ਕੰਮ ਕਰ ਰਹੇ ਸੀਗੇ, ਅਤੇ ਕੱਲ੍ਹ ਪਰਸੋਂ ਤੱਕ ਪਸ਼ੂਆਂ ਦੀ ਵੀਡੀਓ ਆਊਗੀ। ਅਤੇ ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਊ ਅੱਜ ਦੀ ਇਹ ਵੀਡੀਓ ਵੀ। ਅੱਜ ਦੀ ਜਿਹੜੀ ਇਹ ਵੀਡੀਓ ਗੁਰਪੁਰਬ ਵਾਲੇ ਦਿਨ ਦੀ ਹੈਗੀ ਅਤੇ ਉਮੀਦ ਕਰਦੀ ਹਾਂ ਵੀ ਸਾਰਿਆਂ ਨੂੰ ਪਸੰਦ ਆਈ ਹੋਊਗੀ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ। ਮੇਰੀ ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Bye bye.